ਮੇਰਾ ਹੀ ਸ਼ਗਰਤ ਸੀ ਸਾਧੂ ਸਿੰਘ ਜੋ ਕੈਨੇਡਾ ਬੈਠਾ ਬਾਅਦ ਚ ਸਰਪੰਚ ਬਣ ਗਿਆ ਜਿਨ੍ਹਾਂ ਨੇ ਹੱਲਾਸ਼ੇਰੀ ਦੇ ਕੇ ਤੇ ਜਦੋਂ ਇੰਟਰਨੈਸ਼ਨਲ ਕਲੱਬ ਦਾ ਇੱਥੇ ਕੈਂਪ ਲਾਇਆ ਇਸ ਪਿੰਡ ਨੇ ਜਿੰਨੀ ਸੇਵਾ ਕੀਤੀ ਹੈ ਉਹਦਾ ਅਸੀਂ ਦੇਣ ਨਹੀਂ ਦੇ ਸਕਦੇ ਗੁਰਦੁਆਰੇ ਦੇ ਵਿੱਚ ਉਹ ਸਾਰਾ ਪ੍ਰਬੰਧ ਤੇ ਕਿੱਥੇ ਵੇਖ ਲੋ ਬੱਬੂ ਪੜਾਣੇ ਕਿੰਨੀ ਦੂਰ ਤੋਂ ਸਾਈਕਲਾਂ 'ਤੇ ਚੱਲ ਕੇ ਇੱਥੇ ਹੁੰਦੇ ਸੀ ਪਲੇਅਰ ਮਿਹਨਤ ਕਰਨ ਵਾਸਤੇ ਦੋ-ਦੋ ਮਹੀਨੇ ਇੱਥੇ ਕੈਂਪ ਚੱਲਦਾ ਰਿਹਾ ਇਸ ਕਰਕੇ ਭਰਾਵੋ ਅਸੀਂ ਤਾਂ ਰਿਣੀ ਐ ਤੇ ਜਿਉਂਦੇ ਜੀ ਰਿਣੀ ਰਾਵਾਂਗੇ ਤੇ ਤੀਜਾ ਮੈਂ ਧੰਨਵਾਦ ਕਰਦਾ ਇਥੇ ਪਿੰਡ ਵਾਸੀਆਂ ਦਾ ਪ੍ਰਬੰਧਕਾਂ ਦਾ ਪੰਚਾਇਤ ਦਾ ਤੇ ਮੈਂ ਆਪਦੇ ਸ਼ਗਿਰਦਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਬੜੇ ਸ਼ੌਕ ਦੇ ਨਾਲ ਅੱਜ ਮੇਰੇ ਸ਼ੌਕ ਨੂੰ ਮੇਰੀ ਕਬੱਡੀ ਨੂੰ ਮੈਂ ਕਹੂੰਗਾ ਵੀ ਮੇਰੀ ਕਬੱਡੀ ਨੂੰ ਜਿੰਦਾ ਰੱਖ ਰਹੇ ਆ ਅੱਜ ਉਹਦੀ ਚਿੰਗ ਮੈਰੋਂ ਦੇ ਵਿੱਚ ਹੈਗੀ ਤੇ ਇੱਕ ਪਿਛਲੇ ਵੀ ਇੱਕ ਟੂਰਨਾਮੈਂਟ ਹੋਇਆ ਮੈਨੂੰ ਆਉਣ ਦਾ ਮੌਕਾ ਮਿਲਿਆ ਸੀ ਉਦੋਂ ਵੀ ਮੈਂ ਬੋਲਿਆ ਸੀ ਤੇ ਅੱਜ ਵੀ ਬੋਲਦਾ ਹਾਂ ਅੱਜ ਸਿਰਫ ਮੈਂ ਇੱਕ ਕਮੈਂਟੇਟਰਾਂ ਦੇ ਸਵਾਲ ਦਾ ਜਵਾਬ ਹੀ ਦੇਉਂਗਾ ਰਪਿੰਦਰ ਜਲਾਲ ਤੇ ਬੂਟਾ ਜੀ ਵੀ ਇਹ ਠੀਕ ਹੈ ਕਮੈਂਟੇਟਰਾਂ ਦਾ ਕੰਮ ਹੁੰਦਾ ਸੱਚ ਬੋਲਣਾ ਉਹ ਸੱਚ ਹੀ ਬੋਲਦੇ ਆ ਵੱਡੇ ਟੂਰਨਾਮੈਂਟ ਨੂੰ ਵੱਡਾ ਟੂਰਨਾਮੈਂਟ ਹੀ ਕਹਿੰਦੇ ਆ ਜੇ ਕੋਈ ਟੂਰਨਾਮੈਂਟ ਵੱਡਾ ਹੈ ਸਾਡੇ ਮੇਰੇ ਪਿੰਡ ਤੋਂ ਦੋ ਤੋਂ ਵੱਡਾ ਹੀ ਆ ਪਰ ਮੈਂ ਇਹ ਵਿਸ਼ਵਾਸ ਨਾਲ ਕਹਿੰਦਾ ਮੈਂ ਪ੍ਰਬੰਧਕਾਂ ਨਾਲ ਵੀ ਰਹਿ ਲਾਈ ਆ ਕਿ ਆਉਂਦੇ ਟਾਈਮ ਦੇ ਵਿੱਚ ਅਸੀਂ ਇਸ ਮੈਰੂ ਟੂਰਨਾਮੈਂਟ ਨੂੰ ਵੀ ਵੱਡਿਆ ਟੂਰਨਾਮੈਂਟਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਕਰਾਂਗੇ ਮੇਰੇ ਜਿਹੜੇ ਚੇਲੇ ਆ ਉਹ ਬਹੁਤ ਕੈਮ ਆ ਉਹਨਾਂ ਦੇ ਵਿੱਚ ਕਬੱਡੀ ਦੀ ਚਿੰਗਾ ਤੇ ਅਸੀਂ ਇਸ ਟੂਰਨਾਮੈਂਟ ਨੂੰ ਵੱਡਿਆ ਟੂਰਨਾਮੈਂਟਾਂ ਦੇ ਵਿੱਚ ਸ਼ਾਮਲ ਕਰਾਂਗੇ ਚਾਹੇ ਸਾਨੂੰ ਜਿੰਨੀ ਮਰਜ਼ੀ ਘੱਲਣਾ ਕਰਣੀ ਪਾਵੇ ਚਾਹੇ ਜਿਹਦੇ ਮਰਜ਼ੀ ਦਰ ਤੇ ਜਾਣਾ ਪਵੇ ਜਿੱਥੋਂ ਸਾਨੂੰ ਮਰਜ਼ੀ ਮੰਗਣਾ ਪਵੇ ਜਿਹੜੇ ਭਰਾ ਰੁੱਸਿਆ ਕੋਈ ਉਹਨੂੰ ਨਾਲ ਜੋੜਨਾ ਪਵੇ ਅਸੀਂ ਸਾਰਿਆਂ ਨੂੰ ਜੋੜ ਕੇ ਇੱਕ ਬਹੁਤ ਵੱਡਾ ਟੂਰਨਾਮੈਂਟ ਦਾ ਲੈਵਲ ਪਲੇਟਫਾਰਮ ਇਥੋਂ ਤਿਆਰ ਕਰਾਂਗੇ ਅਗਲੇ ਸਾਲ ਤੋਂ ਕੋਸ਼ਿਸ਼ ਕਰਾਂਗੇ ਕਿ ਮੈਰਜ ਟੂਰਨਾਮੈਂਟ ਵੱਡਾ ਹੀ ਹੋਇਆ ਕਰੇ ਹੁਣ ਗੱਲ ਕਰਦੇ ਆ ਕਬੱਡੀ ਦੀ ਵਾਹੇ ਬੋਲਣਾ ਨਹੀਂ ਚਾਹੀਦਾ ਤੁਹਾਨੂੰ ਦੱਸਿਆ ਕਿ ਬੋਗਦੇ ਸਿੰਘਾਂ ਨੂੰ ਹੱਥ ਲਾਉਣ ਵਾਲੀ ਗੱਲ ਆ ਸੁੱਤੇ ਸੱਪ ਨੂੰ ਜਗਾਉਣ ਦੀ ਗੱਲ ਆ ਅਸੀਂ ਫੈਡਰੇਸ਼ਨ ਨੇ ਫੈਸਲਾ ਕੀਤਾ ਆਉਂਦੇ ਥੋੜੇ ਦਿਨਾਂ ਦੇ ਵਿੱਚ ਪੰਜਾਬ ਕਬੱਡੀ ਫੈਡਰੇਸ਼ਨ ਜ਼ਰੂਰ ਬੋਲੂਗੀ ਅੱਜ ਦੀ ਕਬੱਡੀ ਤੇ ਪਰ ਮੈਂ ਬਹੁਤ ਸ਼ਾਰਟ ਚ ਬੋਲਦਾ ਕਿ ਕਬੱਡੀ ਦੇ ਵਿੱਚ ਅੱਜ ਮੇਨ ਜਿਹੜੇ ਆ ਸਮੱਸਿਆਵਾਂ ਪ੍ਰੋਫੈਸਰ ਸਾਧਪਨ ਸਿੰਘ ਅੱਜ ਤੋਂ 30 ਸਾਲ ਪਹਿਲਾਂ ਇੱਥੇ ਮੈਂ ਗਰਾਊਂਡ 'ਚ ਕਬੱਡੀ ਖੇਡਿਆ ਸੀ ਤੇ ਸਟੇਜ 'ਤੇ ਚੇਅਰਮੈਨ ਸੀ ਬੈਠਾ ਸੀ ਪ੍ਰਬੰਧਕ ਸੀ ਤੇ ਉਹ ਇਹ ਬੋਲਿਆ ਸੀ ਉਹਨੇ ਮੈਨੂੰ ਤਨੰਤਰ ਧਾਵੀ ਦਾ ਤਨੰਤਰ ਧਾਵੀ ਉਹਦਾ ਜਾਂ ਲਗਾਤਾਰ ਕਬੱਡੀ ਦੇ ਕਬੱਡੀ ਪਾਵੇ ਹੁਣ ਤਾਂ 8-10 ਕਬੱਡੀਆਂ ਪਾਉਂਦਾ ਸੀ 50-50 ਕਬੱਡੀਆਂ ਪਾਉਂਦੇ ਲਗਾਤਾਰ ਦੋ-ਦੋ ਕਬੱਡੀਆਂ ਉਹ ਖਿਤਾਬ ਦਿੱਤਾ ਸੀ ਆਰਟੀਕਲ ਵੀ ਛਪਿਆ ਅਖਬਾਰ ਦੇ ਵਿੱਚ ਤੇ ਉਹਨੇ ਕਿਹਾ ਸੀ ਕਹਿੰਦਾ ਮੱਖਣ ਸਿਆ ਆਕਾਸ਼ ਕਾਸ਼ ਤੂੰ ਕਹਿੰਦਾ ਕਰੈਕਟ ਖੇਡਦਾ ਹੁੰਦਾ ਕਹਿੰਦਾ ਜਾਂ ਫਿਰ ਬੈਠ ਹੈ ਨਹੀਂ ਸੀ ਤੇ ਜਾਂ ਪਾਲ ਹੈ ਨਹੀਂ ਸੀ ਉਹਦਾ ਮਤਲਬ ਸੀ ਕਿ ਕਬੱਡੀ ਦੇ ਖਿਡਾਰੀਆਂ ਦੇ ਜੁੱਸੇ ਇੰਨੇ ਤਕੜੇ ਇੰਨੇ ਮਜ਼ਬੂਤ ਤੇ ਜੁੱਸੇ ਸਰੀਰ ਵੇਖ ਕੇ ਰੂਹਾਂ ਦੀ ਭੁੱਖ ਲੈਂਦੀ ਸੀ ਤੇ ਅੱਜ ਵੀ ਸਾਡੇ ਕਬੱਡੀ ਖਿਡਾਰੀਆਂ ਕਿਸੇ ਕੋਈ ਘੱਟ ਮਜ਼ਬੂਤ ਨਹੀਂ ਘੱਟ ਤਕੜੇ ਨਹੀਂ ਲਿਸ਼ਕ ਦੇ ਪਿੰਡੇ ਆ ਪਰ ਅਫਸੋਸ ਕਿ ਲਿਸ਼ਕ ਦੇ ਪਿੰਡੇ ਨੇਰੇ ਚ ਦਿਸਦੇ ਨਹੀਂ ਇਹ ਮੈਚ ਇਹੀ ਚੰਨ ਚੱਲਣੀ ਸੂਰਜ ਦੇ ਚਮਕਦੇ ਸੂਰਜ ਜਿਹਾਉਣ ਧੁੱਪ ਜਿਹਾਉਣ ਤਾਂ ਇਹਨਾਂ ਦੇ ਤਾਂਬੇ ਰੰਗੇ ਪਿੰਡੇ ਸਾਨੂੰ ਦਿਸਣ ਤੇ ਵੇਖ ਕੇ ਭੁੱਖ ਲੱਥੇ ਤੇ ਅਸੀਂ ਸਾਰਾ ਸਾਲ ਇਹਨਾਂ ਦੀਆਂ ਗੱਲਾਂ ਕਰਕੇ ਆਪਣਾ ਜਿਹੜਾ ਜੀਵਨ ਆਨੰਦ ਬਾਈ ਬਣਾਈਏ ਸੁਖ ਪਤਾਈਏ ਵਧਿਆਈਏ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਕਬੱਡੀ ਦੇ ਵਿੱਚ ਜਿੱਥੇ ਹੋਰ ਬਰਾਈਆਂ ਆਈਆਂ ਬਰਾਈਆਂ ਮੈਂ ਘਾੜਾ ਦੇਣਾ ਪਰ ਕੱਲੀ-ਕੱਲੀ ਦੀ ਬਾਤ ਅਸੀਂ ਬਾਅਦ 'ਚ ਚੱਲਾਂਗੇ ਤੇ ਕਿਸੇ ਟਾਈਮ ਦੇ ਉੱਤੇ ਜਦੋਂ ਹੀਰ ਦੀ ਚਰਚਾ ਸੀ ਨਾ ਤੇ ਵਾਰੇਸ਼ਾ ਨੇ ਹੀਰ ਲਿਖੀ ਸੀ ਤੇ ਉਸ ਵਕਤ ਅਮਰਤਾ ਪ੍ਰੀਤਮ ਨੇ ਤਾਨਾ ਮਾਰਿਆ ਸੀ ਅੱਜ ਆਖਾਂ ਵਾਰੇਸ਼ਾ ਨੂੰ ਵੇਖੋ ਮੈਨੂੰ ਪਹਿਲਾਂ ਪਤਾ ਸੀ ਕਿ ਆਹ ਕੰਮ ਹੋਣਾ ਹੈ ਮੈਨੂੰ ਪਤਾ ਸੀ ਆਹ ਕੰਮ ਹੋਣਾ ਹੈ ਕਿਉਂਕਿ ਇਸ ਕੰਮ ਦੀ ਕਬੱਡੀ ਵੇਖਣ ਦੇ ਵਾਸਤੇ ਹੀ ਸਾਡੂ ਇਸ ਗੱਦੀ ਲੋੜਾ ਮੇਰੇ ਬੋਲਣ ਦੀ ਮੈਨੂੰ ਪਤਾ ਸੀ ਇਸੇ ਕਰਕੇ ਮੈਂ ਬੋਲਣਾ ਨਹੀਂ ਚਾਹੁੰਦਾ ਹੁੰਦਾ ਪਰ ਦਰਸ਼ਕ ਵੀਰੋ ਨਹੀਂ ਮੈਂ ਬਹੁਤ ਦਰਸ਼ਕਾਂ ਦਾ ਖਿਆਲ ਰੱਖਦਾ ਹਾਂ ਮੈਂ ਨਹੀਂ ਕਹਿੰਦਾ ਦਰਸ਼ਕਾਂ ਦੀ ਪਰਵਾਹ ਨਾ ਕਰੋ ਅਸੀਂ ਜੋਗੋ ਕਰਦੇ ਆਂ ਦਰਸ਼ਕਾਂ ਦੀ ਖਾਤਰ ਕਰਦੇ ਆਂ ਜੇ ਦਰਸ਼ਕਾਂ ਦੀ ਭਾਵਨਾ ਨਾ ਸੁਣੀਏ ਤੇ ਸਾਡਾ ਕਰਾਉਣ ਦਾ ਕੋਈ ਫਾਇਦਾ ਨਹੀਂ ਪਰ ਵੀਰੋ ਇੱਕ ਮਿੰਟ ਹੀ ਦੇ ਦਿਓ ਬੜਾ ਟਾਈਮ ਨਹੀਂ ਲੈਂਦਾ ਉਹ ਅਮਰਤਾ 프리ਮ ਨੇ ਤਾਨਾ ਮਾਰਿਆ ਜੀ ਵਾਰੇਸ਼ਾ ਨੂੰ ਵੇ ਅੱਜ ਆਖਾਂ ਵਾਰੇਸ਼ਾ ਨੂੰ ਵੇ ਤੂੰ ਕਬਰਾਂ ਵਿੱਚੋਂ ਬੋਲੋ ਤੇ ਅੱਜ ਮੈਂ ਮਹਿਰੋਂ ਦੀ ਗਰਾਉਂਡ ਤੋਂ ਆਖਦਾ ਹਾਂ ਅੱਜ ਆਖਾਂ ਸਰਬਨ ਸਿੰਘ ਪ੍ਰੋਫੈਸਰ ਨੂੰ ਉਹ ਪ੍ਰੋਫੈਸਰ ਸੀ ਬਾਅਦ ਚ ਪ੍ਰਿੰਸੀਪਲ ਬਣ ਗਿਆ ਜਿੰਨਾ ਕਬੱਡੀ ਦੇ ਉੱਤੇ ਪ੍ਰੋਫੈਸਰ ਸਰਪੰਦ ਸਿੰਘ ਢੁੱਡੀ ਕੇ ਨੇ ਲਿਖਿਆ ਜਿੰਨੀ ਪ੍ਰੋਮੋਸ਼ਨ ਸਰਪੰਦ ਸਿੰਘ ਨੇ ਕਬੱਡੀ ਦੀ ਕੀਤੀ ਕਿਸੇ ਨੇ ਨਹੀਂ ਕੀਤੀ ਅਸੀਂ ਉਹਦੀ ਦੇਣ ਨਹੀਂ ਭੁੱਲ ਸਕਦੇ ਅੱਜ ਜੇ ਕਬੱਡੀ ਦਾ ਰੰਗ ਰੂਪ ਬਣਾਣਾ ਤੋਂ ਲੈ ਕੇ ਇੱਥੇ ਤੱਕ ਆਇਆ ਤੇ ਪ੍ਰੋਫੈਸਰ ਸਰਪੰਦ ਸਿੰਘ ਦੀ ਦੇਣ ਹੈ ਤੇ ਮੈਂ ਕਹਿੰਦਾ ਅੱਜ ਆਖਾ ਪ੍ਰੋਫੈਸਰ ਸਰਪੰਦ ਸਿੰਘ ਨੂੰ ਵੀ ਤੂੰ ਕੈਨੇਡਾ ਵਿੱਚੋਂ ਬੋਲ ਅਮਰਦਾਪਰੀਦਮ ਨੇ ਦਾ ਵਾਰਿਸ਼ ਆ ਉਹਨੂੰ ਕਬਰਾਂ ਚੋਂ ਦਰਵਾਜਾ ਚੋਂ ਕਿਹਨੇ ਬੋਲਣਾ ਸੀ ਪਰ ਪ੍ਰੋਫੈਸਰ ਤੇ ਤੂੰ ਤਾਂ ਕੈਨੇਡਾ 'ਚ ਬੈਠਾ ਹੈ ਤੇ ਤੂੰ ਕੈਨੇਡਾ ਵਿੱਚੋਂ ਬੋਲ ਕਿਉਂ ਬੋਲੋ ਤੂੰ ਛੋਪ ਕਰ ਗਿਆ ਇਹ ਲੈ ਕੇ ਕਿ ਕਬੱਡੀ ਨੂੰ ਕੀ ਹੈ ਕਬੱਡੀ ਨੂੰ ਡਰਗ ਦਾ ਜਫਾ ਕਬੱਡੀ ਨੂੰ ਕਲਾ ਡਰਗ ਦਾ ਜਫਾ ਨਹੀਂ ਸਾਡੇ ਭਰਾਵਾਂ ਦਾ ਧੱਕਾ ਵੀ ਆ ਸਾਰੇ ਭਰਾਵਾਂ ਦਾ ਧੱਕਾ ਨਹੀਂ ਸਾਡੇ ਕੁਝ ਭਰਾ ਜਿਹੜੇ ਮੈਨੂੰ ਪਤਾ ਹੈ ਜਜਬਾਤੀ ਹੈ ਉਹ ਕਬੱਡੀ ਨੂੰ ਧੱਕਾ ਵੀ ਲਾ ਰਹੇ ਆ ਕਬੱਡੀ ਨੂੰ ਡਰਗ ਦਾ ਜਫਾ ਭਰਾਵਾਂ ਦਾ ਧੱਕਾ ਹੈ ਕਬੱਡੀ ਦੇ ਵਿੱਚ ਹਨੇਰਾ ਹੈ ਕਬੱਡੀ ਦੇ ਵਿੱਚ ਪ੍ਰਬੰਧ ਕਹਿੰਦੇ ਪ੍ਰਬੰਧ ਦੀ ਕਮੀ ਹੈ ਤੇ ਪਲੇਅਰਾਂ ਦੇ ਵਿੱਚ ਅਨੁਸ਼ਾਸਨ ਦੀ ਘਾਟ ਹੈ ਤੇ ਕਬੱਡੀ ਨੂੰ ਕਰਾਉਣ ਦੇ ਢੰਗ ਤਰੀਕਿਆਂ ਦੀ ਘਾਟ ਹੈ ਉਹ ਪਲੇਅਰਾਂ ਦੇ ਖੇਡਣ ਦੇ ਤਰੀਕੇ ਤੇ ਰੈਫਰੀਆਂ ਦੇ ਐਮਪਾਇਰਿੰਗ ਕਰਨ ਦੇ ਤਰੀਕੇ ਮੈਂ 7-8 ਨੇਟ ਦੇ ਮੈਚ ਦੇਖੇ ਆ ਮੈਂ ਪਿੰਡ ਦਾ ਨਾਂ ਨਹੀਂ ਲੈਂਦਾ ਕਿਉਂਕਿ ਮਹਿੰਦਾਲ ਸਿੰਘ ਵਾਲੇ ਇੱਕ ਪਿੰਡ ਦਾ ਨਾਂ ਲੈ ਬੈਠਾ ਗਲਤੀ ਕੀਤੀ ਹੈ ਕਿਸੇ ਪਿੰਡ ਦਾ ਨਾਂ ਨਹੀਂ ਲੈਣਾ ਚਾਹੀਦਾ ਅਗਲਾ ਕਹਿੰਦਾ ਸਾਡਾ ਟੂਰਨਾਮੈਂਟ ਬਹੁਤ ਤਕੜਾ ਪਰ ਮੈਂ ਵੇਖਿਆ ਕਿ ਫਾਈਨਲ ਮੈਚ ਨਹੀਂ ਹੋ ਰਿਹਾ ਜੇ ਫਾਈਨਲ ਹੋ ਰਿਹਾ ਤੇ ਵਨ ਸਾਈਡਡ ਹੋ ਰਿਹਾ 4-26 ਤੇ ਰਪਿੰਦਰ ਜਲਾਲ ਇੱਕ ਪਿੰਡ ਬੋਲ ਰਿਹਾ ਸੀ ਕਿ ਆਪਾਂ ਬਾਈ ਰਿਵਿਊ ਬੰਦ ਕਰ ਦਿਓ ਮੇਰੇ ਕੋਲ ਫੋਨ ਨੰਬਰ ਨਹੀਂ ਸੀ ਮੈਂ ਉਹਨੂੰ ਕਹਿੰਦਾ ਰਪਿੰਦਰਾ ਰਿਵਿਊ ਨਾ ਬੰਦ ਕਰਾ ਕਬੱਡੀ ਦੇ ਫਾਈਨਲ ਮੈਚ ਬੰਦ ਕਰਾ ਦਿਓ ਕਿਉਂਕਿ ਫਾਈਨਲ ਹੁੰਦਾ ਹੀ ਨਹੀਂ ਵੱਡੇ ਵੱਡੇ ਪ੍ਰਾਈਜ਼ ਰੱਖਦੇ ਆ ਕਬੱਡੀ ਦੀ ਜੱਖਾਂ ਕੱਢੀ ਜਾਂਦੇ ਆ ਤੇ ਅੱਜ ਵੀ ਪਿਛਲੀ ਵਾਰ ਮੈਂ ਕਹਿ ਕੇ ਗਿਆ ਸੀ ਕੀ ਅਸੀਂ ਸ਼ੁਰੂਆਤ ਕੀਤੀ ਨਵੇਂਆ ਪਲੇਅਰਾਂ ਦੀ ਤੇ ਕਬੱਡੀ ਨੂੰ ਟਾਈਮ ਨਾਲ ਨਿਬੇੜਨ ਦੀ ਪ੍ਰਸ਼ਾਸਨ ਦਾ ਧਲਵਾਦਾ ਜਿਹੜਾ ਜਾਗਿਆ ਤੇ ਕਹਿਣ ਲੱਗਾ ਕਿ 9 ਵਜੇ ਬੰਦ ਕਰੋ 8 ਵਜੇ ਬੰਦ ਕਰੋ ਅੱਜ ਪ੍ਰਬੰਧਕਾਂ ਨੂੰ ਮੈਂ ਕਿਹਾ ਸੀਗਾ ਘੱਟ ਟੀਮਾਂ ਐਂਟਰ ਕਰਿਓ ਟੀਮਾਂ ਫੇਰ ਜਾਦੇ ਆ ਇਸੇ ਕਰਕੇ ਚੀਕਾਂ ਮਾਰ ਰਹੇ ਹੁਣ ਨੂੰ ਮੈਚ ਮੁੱਕਿਆ ਹੋਣਾ ਜੀ ਪਰ ਪ੍ਰਬੰਧਕਾਂ ਦਾ ਕਸੂਰ ਨਹੀਂ ਟੂਰਨਾਮੈਂਟ ਬਹੁਤ ਘਟ ਗਏ ਇਹਨਾਂ ਭੜਾਈਆਂ ਕਰਕੇ ਤੇ ਆ ਜਿਹੜੀ ਹੁੰਲਣ ਬਾਜੀ ਆਪਾਂ ਕਰਦੇ ਆ ਦਰਸ਼ਕ ਕਰਦੇ ਆ ਪਲੇਅਰ ਕਰਦੇ ਆ ਕਰਾਉਣ ਵਾਲੇ ਕਰਦੇ ਇਹ ਹੁੰਲਣ ਬਾਜੀ ਕਰਕੇ ਦਿਨੋਂ ਦਿਨ ਟੂਰਨਾਮੈਂਟ ਘਟਦੇ ਆ ਰੁਪਿੰਦਰ ਜਲਾਲ ਹਰਥਾ ਬੋਲਦਾ ਕਿ 60% ਕਬੱਡੀ ਬੰਦਾ ਦੇ 40 ਰਹਿ ਗਈ ਤੇ 40 ਪਲੇਅਰਾਂ ਨੇ ਤੇ ਚੀਕਾਂ ਵਾਲਿਆਂ ਨੇ ਬੰਦ ਕਰਾਉਣੀ ਭਰਾਵੋ ਵੀ ਬੰਦ ਹੋ ਜੂ ਫੈਸਲਾ ਕਰ ਲਿਆ ਵਰਲਡ ਲੈਵਲ ਦੇ ਉੱਤੇ ਪਰ ਅਸੀਂ ਕਬੱਡੀ ਨੂੰ ਇਸ ਨੇਰੇ ਜੋ ਕੱਟਣਾ ਚੰਗੇ ਪਾਸੇ ਲਿਆਉਣਾ ਤੇ ਉਹਦੇ ਵਾਸਤੇ ਇੱਕ ਫਿਕਪਾ ਨਾਂ ਦੀ ਐਸੋਸੀਏਸ਼ਨ ਇੰਗਲੈਂਡ ਦੇ ਵਿੱਚ ਬਣੀ ਆ ਫੈਡਰੇਸ਼ਨ ਆਫ ਇੰਟਰਨੈਸ਼ਨਲ ਕਬੱਡੀ ਫੈਡਰੇਸ਼ਨਜ਼ ਐਂਡ ਕਲੱਬਸ ਤੇ ਉਹ ਬਹੁਤ ਜਲਦ ਤੁਹਾਡੇ ਸਾਹਮਣੇ ਆਊਗੀ ਤੇ ਜਿੰਨੀਆਂ ਵੀ ਬਰਾਈਆਂ ਕਬੱਡੀ ਦੇ ਇਹਦੇ ਉੱਤੇ ਤੁਹਾਨੂੰ ਲੜਾਈ ਦਿਦੀ ਦੇਸੂਗੀ ਤੇ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਵੱਧ ਤੋਂ ਵੱਧ ਉਹਦਾ ਸਾਥ ਦੇਈਏ ਤੇ ਸਾਥ ਦੇ ਕੇ ਕਬੱਡੀ ਨੂੰ ਬਚਾ ਲਈਏ ਅੱਜ ਕਬੱਡੀ ਦੇ ਉੱਤੇ ਜਿਹੜੀ ਲੜਾਈ ਹੋ ਰਹੀ ਆ ਉਸ ਲੜਾਈ ਜੋ ਕੁਝ ਨਹੀਂ ਨਿਕਲਣਾ ਇਹਨੂੰ ਬਚਾਉਣ ਵਾਸਤੇ ਸੁਝਾ ਦੇਣ ਵਾਸਤੇ ਵਧੀਆ ਕੰਮ ਕਰਨ ਵਾਸਤੇ ਅੱਗੇ ਆਓ ਉਹ ਪ੍ਰਬੰਧਕ ਵੀ ਅੱਗੇ ਆਓ ਜਿਹੜੇ ਚਾਹੁੰਦੇ ਆ ਕਬੱਡੀ ਵਾਕਈ ਸੁਧਰੇ ਤੇ ਜਿਹੜੇ ਐਵੇਂ ਵਟਸਐਪ ਤੇ ਸੁਆਦ ਲੈਂਦੇ ਆ ਉਹ ਵੀਰ ਮਾਫ ਕਰਨ ਸਾਨੂੰ ਐਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੈ ਕਿਉਂਕਿ ਦਰਸ਼ਕ ਬਹੁਤ ਉਤਾਵਲੇ ਆ ਦਰਸ਼ਕਾਂ ਨੂੰ ਕਬੱਡੀ ਦਾ ਮੈਚ ਦਿਖਾਇਆ ਜਾਵੇ ਧੰਨਵਾਦ ਜੀ